ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਆਪਣੇ ਚੈਨਲ ਦੇ ਉੱਤੇ। ਤੁਸੀਂ ਸੁਣ ਰਹੇ ਹੋ Tiwana poultry farm, Tiwana farm channel ਦੇ ਉੱਤੇ। ਤੇ ਮੇਰੀਆਂ ਕਈ ਵੀਡੀਓ ਪਹਿਲਾਂ ਦੇਖੀ ਹੋਣੀ। ਅੱਜ ਨਾ ਮੈਂ ਇੱਕ ਵੀਡੀਓ ਪਾਈ ਸੀਗੀ, ਮੇਰੇ ਬਰਡ ਨੂੰ CRD ਹੋ ਗਈ ਸੀਗੀ। ਉਹਦਾ ਇੱਕ ਸ਼ਾਰਟ ਪਾਇਆ ਸੀਗਾ ਫੇਸਬੁੱਕ ਤੇ, YouTube ਤੇ ਤੇ ਇੰਸਟਾਗ੍ਰਾਮ ਤੇ। ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਉਹਦੇ 'ਚ ਮੈਂ ਦੱਸਿਆ ਸੀਗਾ CRD ਹੋ ਗਈ ਸੀ ਆਪਣੇ ਬਰਡ ਨੂੰ। ਮੈਂ ਇਹ ਮੈਡੀਸਨ, ਵੈਸੇ ਮੈਂ ਉਹ ਸ਼ਾਰਟ ਦੇ ਵਿੱਚ ਮੈਡੀਸਨ ਦੱਸੀ ਵੀ ਆ ਪ੍ਰੋਪਰ, ਪਰ ਕਈ ਆਪਣੇ ਭਰਾਵਾਂ ਨੂੰ, ਸਤਿਕਾਰਯੋਗ ਭਰਾ ਨੇ ਜਿਹੜੇ, ਜਿਨ੍ਹਾਂ ਨੂੰ ਨਹੀਂ ਸਮਝ ਆਈ ਉਸ ਗੱਲ ਦੀ ਵੀ ਬਾਈ ਕਿਹੜੀ ਦਵਾਈ ਬੋਲੀ ਹੈ, ਕਿਵੇਂ ਬੋਲੀ ਹੈ, ਕਿਵੇਂ ਦੇਣੀ ਹੈ, ਕੀ ਇਹਦਾ ਟਰੀਟਮੈਂਟ ਹੈ, ਕਿਉਂ ਆਉਂਦੀ ਹੈ ਇਹ, ਉਹਦੇ ਬਾਰੇ, CRD ਬਾਰੇ ਆਪਾਂ ਸਾਰੀ ਗੱਲ ਦੱਸਦੇ ਹਾਂ। ਵਿੱਚ ਨੈਗੇਟਿਵ ਕਮੈਂਟ ਵਾਲੇ ਵੀ ਹੁੰਦੇ ਆ। ਨੈਗੇਟਿਵ ਕਮੈਂਟ ਜਿਨ੍ਹਾਂ ਨੇ ਸਿਰਫ ਬਦਬਾਨੀ ਘੋਟਣੀ ਹੁੰਦੀ ਆ ਆਪਦੀ, ਉਹ ਵੀ ਸੀਗੇ ਵਿੱਚ। ਚੱਲ ਆਪਾਂ ਨੂੰ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਿਆਰ ਕਰਨ ਵਾਲੇ ਭਰਾ ਹੀ ਤੋਂ ਤੁਸੀਂ ਇੰਨੇ ਹੋ ਮੇਰੇ ਨਾਲ ਕਿ ਇੱਕ ਦੋ ਚਾਰ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਜੇ ਕੋਈ ਨੈਗੇਟਿਵ ਕਮੈਂਟ ਵੀ ਕਰਦੇ ਆ। ਉਹਨਾਂ ਪਤਾ ਕੀ ਕਮੈਂਟ ਕਰੇ ਸੀ ਵੀ 10 ਮਿੰਟਾਂ 'ਚ ਕਿਵੇਂ ਠੀਕ ਹੋ ਜੂ, ਇਹ ਕਿਵੇਂ ਹੋ ਜੂ, ਉਹ ਕਿਵੇਂ ਹੋ ਜੂ, ਤੂੰ ਵੱਡਾ ਡਾਕਟਰ ਬਣਿਆ ਬੈਠਾ। ਇਹਦਾ ਮਤਲਬ ਇਹ ਆ ਵੀ ਕੋਈ ਕਿਸੇ ਨੂੰ ਵੀ ਆਪਦੀ ਚੀਜ਼ ਸ਼ੇਅਰ ਨਹੀਂ ਕਰਨੀ ਚਾਹੀਦੀ, ਹੈ ਨਾ, ਆਪਦਾ ਐਕਸਪੀਰੀਅੰਸ। ਇਹਦਾ ਮਤਲਬ ਤਾਂ ਇਹੀ ਹੋ ਗਿਆ। ਮੈਂ ਸਿਰਫ ਐਕਸਪੀਰੀਅੰਸ ਇਸ ਲਈ ਸ਼ੇਅਰ ਕਰਿਆ ਸੀਗਾ ਵੀ ਕਿਸੇ ਦਾ ਸ਼ਾਇਦ ਭਲਾ ਹੋ ਜੇ, ਕਿਸੇ ਦਾ ਯਾਰ ਜਾਨਵਰ ਸ਼ਾਇਦ ਬਚ ਜੇ ਕੋਈ। ਮੈਂ ਤਾਂ ਆਪ ਹੀ ਕਹਿਣਾ ਵੀ ਮੈਂ ਕੋਈ ਡਾਕਟਰ ਨਹੀਂ ਹੈਗਾ। ਉਹ ਬਾਈ ਕਹਿੰਦਾ ਤੂੰ ਵੱਡਾ ਡਾਕਟਰ ਬਣਿਆ ਬੈਠਾ। ਮੈਂ ਤਾਂ ਬਾਈ ਮੰਨਦਾ ਨਹੀਂ ਮੈਂ ਡਾਕਟਰ ਹਾਂ ਤੇ ਨਾ ਹੀ ਕੋਈ ਡਾਕਟਰ ਬਣ ਸਕਦਾ। ਡਾਕਟਰ ਬਣਨ ਲਈ ਬਾਈ ਡਿਗਰੀਆਂ ਚਾਹੀਦੀਆਂ, ਡਾਕਟਰ ਇੱਦਾਂ ਨਹੀਂ ਬਣਿਆ ਜਾਂਦਾ। ਡਾਕਟਰ ਬਣਨ ਲਈ ਡਿਗਰੀਆਂ ਲੱਗਦੀਆਂ ਨੇ, ਪੜ੍ਹਾਈ ਲੱਗਦੀ ਹੈ। ਮੈਂ ਡਾਕਟਰ ਨਹੀਂ, ਮੈਂ ਸਿਰਫ ਆਪਣਾ ਐਕਸਪੀਰੀਅੰਸ ਸਾਂਝਾ ਕਰਿਆ ਸੀਗਾ ਵੀ ਮੈਂ ਇਹ ਦਵਾਈ ਦਿੱਤੀ ਹੈ, ਇਹਦੇ ਨਾਲ ਮੇਰਾ ਬਰਡ ਠੀਕ ਹੋ ਗਿਆ, ਤੁਸੀਂ ਵੀ ਦੇ ਸਕਦੇ ਹੋ। ਮੈਂ ਇਹ ਨਹੀਂ ਆਖਿਆ ਵੀ ਤੁਹਾਡਾ ਪੱਕਾ ਠੀਕ ਹੋਊ ਹੋਊ ਜਾਂ ਪੱਕਾ, ਮੈਂ 100% ਗਰੰਟੀ ਨਹੀਂ ਲਈ ਉਹਦੇ ਵਿੱਚ ਵੀ ਤੁਹਾਡਾ ਠੀਕ ਹੋਊ ਹੋਊ। ਮੈਂ ਸਿਰਫ ਦੱਸਿਆ ਸੀ ਮੈਂ ਇਹ ਦਿੱਤਾ ਤੇ ਇਹ ਤੁਸੀਂ ਦੇ ਸਕਦੇ ਹੋ। ਬਾਕੀ ਗੱਲਾਂ ਛੱਡੋ, ਨੈਗੇਟਿਵ ਕਮੈਂਟਾਂ ਵਾਲੇ ਆਉਂਦੇ ਰਹਿੰਦੇ ਆ। ਜੇ ਆਪਾਂ ਉਹਨਾਂ ਬਾਰੇ ਸੋਚਣ ਲੱਗ ਗਏ ਤਾਂ ਆਪਾਂ ਅੱਗੇ ਨਹੀਂ ਵਧ ਸਕਦੇ ਲਾਈਫ ਦੇ। ਮੈਂ ਤੁਹਾਨੂੰ ਦੱਸਦਾ ਵੀ ਵੀਡੀਓ ਪੂਰੀ ਸੁਣ ਲਿਓ। ਤੇ ਪਹਿਲਾ ਗੱਲ ਤਾਂ CRD ਹੁੰਦੀ ਆ ਵੀਰੇ, ਇਹ ਇੱਕ ਆਪਾਂ ਲਾ ਲਾ ਇਨਫੈਕਸ਼ਨ ਲਾ ਲਓ ਬਰਡ ਨੂੰ ਹੋਣੀ, ਯਾਨੀ ਕਿ ਜਿਵੇਂ ਆਪਾਂ ਨੂੰ ਨਜ਼ਲਾ ਜ਼ੁਕਾਮ ਹੋ ਜਾਂਦਾ, ਇਹਨਾਂ 'ਚ ਵੀ ਉੱਦਾਂ ਹੀ ਜ਼ੁਕਾਮ ਹੋ ਜਾਂਦਾ, ਗਲ ਦੇ ਵਿੱਚ, ਨੱਕ ਦੇ ਵਿੱਚ ਰੇਸ਼ਾ ਭਰ ਜਾਂਦਾ, ਮੂੰਹ ਅੱਡ ਅੱਡ ਕੇ ਸਾਹ ਲੈਣਾ, ਖੜ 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 ਦੀ ਆਵਾਜ਼ ਆਉਣੀ ਆ। ਕਈ ਵਾਰੀ ਜਦੋਂ ਪਹਿਲੀ ਸਟੇਜ ਹੁੰਦੀ ਹੈ ਤੇ ਇਕੱਲਾ ਮੂੰਹ ਅੱਡ ਕੇ ਸਾਹ ਲੈਂਦਾ, ਫਿਰ ਹੌਲੀ ਹੌਲੀ ਨੱਕ 'ਚੋਂ ਪਾਣੀ ਵਗਣ ਲੱਗ ਜਾਂਦਾ, ਖੜ ਖੜ ਦੀ ਆਵਾਜ਼ ਆਉਣ ਲੱਗ ਜਾਂਦੀ ਹੈ, ਰੇਸ਼ਾ ਜ਼ਿਆਦਾ ਜੰਮ ਜਾਂਦਾ ਗਲ 'ਚ, ਬਰਡ ਖਾਣਾ ਪੀਣਾ ਬੰਦ ਕਰ ਦਿੰਦਾ, ਹਨਾ। ਮੇਰੇ ਬਰਡ ਨੂੰ ਇਦਾਂ ਦੀ ਮੈਨੂੰ ਇੱਕ ਜੋ ਸੁਬਾਹ ਫੀਡ ਪਾ ਰਿਹਾ ਸੀ, ਉਦਾਂ ਦੀ ਇੱਕ ਬਰਡ ਨੂੰ ਪਰੇਸ਼ਾਨੀ ਲੱਗੀ ਮੈਨੂੰ। ਉਹ ਧੌਣ ਮਰੋੜ ਕੇ, ਮੂੰਹ ਅੱਡ ਅੱਡ ਕੇ ਪੂਰਾ ਸਾਹ ਲੈ ਰਿਹਾ ਸੀਗਾ। ਜਦੋਂ ਮੈਂ ਉਹਨੂੰ ਚੱਕਿਆ, ਉਹ ਬਿਲਕੁਲ ਆਊਟ ਆਫ ਕੰਟਰੋਲ ਹੀ ਹੋਇਆ ਬੈਠਾ ਇੱਕ ਤਰ੍ਹਾਂ ਪੂਰਾ, ਯਾਨੀ ਕਿ ਨਰਮ ਹੋਇਆ ਬੈਠਾ ਸੀ, ਨਾ ਤਾਂ ਹਿੱਲਿਆ ਜਾਂਦਾ, ਨਾ ਜੁੱਲਿਆ ਜਾਂਦਾ ਸੀ ਤੇ ਅੱਖਾਂ ਦੀਆਂ ਬੰਦ ਸੀ ਬਿਲਕੁਲ। ਤੇ ਹੁਣ ਗੱਲ ਕਰੀਏ, ਮੈਂ ਨਾਲ ਨਾਲ ਫੋਟੋਆਂ ਲਾਊਂ ਬਈ, ਕਈਆਂ ਨੂੰ ਇਕੱਲੇ ਨਾਂ ਤੋਂ ਨਹੀਂ ਪਤਾ ਲੱਗਦਾ ਮੈਡੀਸਨ ਦਾ, ਨਾਲ ਨਾਲ ਫੋਟੋਆਂ ਲਾਊਂ। ਤੇ ਕਿਰਪਾ ਕਰਕੇ ਡੋਜ਼ ਕਈ ਵਾਰੀ ਦੱਸਣ 'ਚ ਅੱਗਾ ਪਿੱਛਾ ਹੋ ਜਾਂਦਾ ਬਾਈ, ਵੈਸੇ ਤਾਂ ਹੁੰਦਾ ਨਹੀਂ, ਕਈ ਵਾਰੀ ਲਾ ਲਓ ਹੋ ਜਾਂਦਾ ਜਾਂ ਤੁਹਾਡੇ ਸਮਝਣ ਦੇ ਵਿੱਚ ਫਰਕ ਪੈ ਜਾਂਦਾ। ਇਸ ਲਈ ਜਿਹੜੀ ਚੀਜ਼ ਦਵਾਈ ਤੁਸੀਂ ਲੈਂਦੇ ਹੋ, ਉਹਦੇ ਉੱਪਰ ਬਾਈ ਪੜ੍ਹ ਲਿਆ ਕਰੋ। ਉਹਦੇ ਉੱਪਰ ਪ੍ਰੋਪਰ ਕੰਪਨੀ ਨੇ ਮੈਂਸ਼ਨ ਕਰਿਆ ਹੁੰਦਾ ਵੀ ਇਹਨੂੰ ਇੰਨੀ ਡੋਜ਼ ਇੰਨੇ ਪਾਣੀ ਦੇ ਵਿੱਚ ਦੇਣੀ ਆ, ਆਹ ਚੀਜ਼ ਨੂੰ ਇੰਨੀ ਇੰਨੀ, ਉਹ ਸਾਰਾ ਉੱਤੇ ਮੈਂਸ਼ਨ ਹੁੰਦਾ ਵੀ ਕਿੰਨੇ ਪਾਣੀ ਦੇ ਵਿੱਚ ਕਿੰਨਾ ਪਾਉਣਾ। ਲਿਕੁਇਡ ਹੋਏ ਤਾਂ ਲਿਕੁਇਡ ਕਿੰਨਾ ਪਾਉਣਾ, ml ਪਾਉਣਾ, ਜੇ ਪਾਊਡਰ ਦੇ ਫਾਰਮ ਦੇ ਵਿੱਚ ਪਾਊਡਰ ਕਿੰਨੇ ਫਾਰਮ 'ਚ ਪਾਉਣਾ। ਜੇ ਤੁਹਾਡੇ ਬਾਈ ਫਾਰਮ ਦੇ ਵਿੱਚ ਜਾਂ ਜਾਨਵਰ ਨੂੰ, ਤੁਹਾਡੇ ਬਰਡ ਨੂੰ, ਕੋਈ ਪੰਛੀ ਨੂੰ, ਕਿਸੇ ਨੂੰ ਵੀ CRD ਦੀ ਬਿਮਾਰੀ ਆਉਂਦੀ ਹੈ, ਤਾਂ ਪਹਿਲਾ ਹੈਗਾ ਟੈਟਰਾਸਾਈਕਲਿਨ। ਆਹ ਸਕਰੀਨ ਤੇ ਨਾਲ ਫੋਟੋ ਚੱਲੀ ਜਾਂਦੀ ਹੈ ਨਾਲ ਤੁਹਾਡੇ, ਇਹ ਦੇਖ ਲਿਓ ਟੈਟਰਾਸਾਈਕਲਿਨ। ਇਹ ਫੋਟੋ ਦਿਖਾ ਕੇ ਤੇ ਸਕਰੀਨਸ਼ਾਟ ਲੈ ਲਿਓ, ਮੈਡੀਕਲ ਤੋਂ ਲੈ ਸਕਦੇ ਹੋ। ਇਹ ਲਗਭਗ ਵੀਰੇ 1 ਗ੍ਰਾਮ 1 ਲੀਟਰ ਪਾਣੀ ਦੇ ਵਿੱਚ ਪੈਂਦਾ। ਬਾਕੀ ਤੁਸੀਂ ਉੱਤੇ ਮੈਂਸ਼ਨ ਹੁੰਦਾ ਵੀਰੇ, ਉਹ ਤੇ ਪੜ੍ਹ ਲਿਆ ਕਰੋ ਵੀ ਕਿੰਨੇ ਪਾਣੀ ਦੇ ਵਿੱਚ ਕਿੰਨਾ ਪਾਉਣਾ। ਕਈ ਵਾਰੀ ਵੱਧ ਘੱਟ ਵੀ ਹੁੰਦਾ ਹਨਾ, ਜ਼ਰੂਰੀ ਨਹੀਂ ਹੈਗਾ ਜੋ ਮੈਂ ਕਹਤਾ ਉਹੀ ਸਹੀ ਹੋਊ, ਪਰ ਇਹ ਅੰਦਾਜ਼ੇ ਹੁੰਦੇ ਆ ਬਈ ਥੋੜ੍ਹਾ ਬਹੁਤ ਤੁਸੀਂ ਆਪਦਾ ਉੱਤੇ ਲਿਖਿਆ ਹੁੰਦਾ ਉਹ ਤੇ ਪੜ੍ਹ ਲਿਆ। ਟੈਟਰਾਸਾਈਕਲਿਨ ਦੇ ਸਕਦੇ ਹੋ ਤੁਸੀਂ। ਇਹ ਸਿਰਫ ਨਾਰਮਲ ਜਦੋਂ ਤੁਹਾਡੇ ਫਾਰਮ ਦੇ ਵਿੱਚ CRD ਪ੍ਰਵੇਸ਼ ਕਰਦੀ ਹੈ, ਉਦੋਂ ਦੀ ਡੋਜ਼ ਹੈ ਬਈ ਇਹ। ਜੋ CRD ਪੂਰੇ ਸਿਖਰ ਤੇ ਪਹੁੰਚ ਗਈ, ਉਦੋਂ ਨਹੀਂ ਇਹ ਕੰਮ ਕਰਦਾ, ਉਦੋਂ ਘੱਟ ਚਾਂਸ ਹੁੰਦੇ ਇਹਦੇ ਕੰਮ। ਦੂਜੀ ਹੈਗੀ ਆ ਐਨਰੋਫਲੋਕਸਾਸਿਨ 10% ਓਰਲ। ਇਹ ਓਰਲ ਆਉਂਦੀ ਹੈ, ਇੱਕ ਇੰਜੈਕਸ਼ਨ ਆਉਂਦਾ ਵੀਰੇ 10%, ਇਹ ਓਰਲ ਲਿਕੁਇਡ ਆਉਂਦਾ ਪਿਆਉਣ ਦੇ ਵਾਸਤੇ। ਇਹ 1 ml 1 litre ਪਾਣੀ ਦੇ ਵਿੱਚ ਪਾ ਸਕਦੇ ਆਪਾਂ, 1 ml 1 litre ਪਾਣੀ ਦੇ ਵਿੱਚ। ਹੁਣ ਇੱਕ ਵੀਰ ਦਾ, ਬਾਈ ਯਾਰ ਮੈਂ 1 ml ਇੱਕ ਬਰਡ ਨੂੰ ਦੇਤਾ, ਤੂੰ ਵੱਡਾ ਡਾਕਟਰ ਬਣਿਆ ਬੈਠਾ। ਉਹ ਬਾਈ ਜੀ, ਮੈਂ 1 ml ਇੱਕ ਬਰਡ ਨੂੰ ਦੇਣ ਨੂੰ ਨਹੀਂ ਕਿਹਾ ਸੀਗਾ, ਮੈਂ ਇਹ ਕਿਹਾ ਸੀ 1 ਲੀਟਰ ਦੇ ਵਿੱਚ 1 ml ਪਾਉਣਾ। ਹੁਣ ਤੁਸੀਂ ਆਪ ਹਿਸਾਬ ਲਾ ਲਓ, 1 ਲੀਟਰ ਪਾਣੀ ਇੱਕ ਬਰਡ ਕਿਵੇਂ ਪੀ ਲੂਗਾ, ਜਾਂ ਕਿਵੇਂ ਪਿਆਤਾ ਤੂੰ 1 ml, 1 litre ਪਾਣੀ ਇੱਕ ਬਰਡ ਨੂੰ? ਸਿੱਧਾ ਨਹੀਂ ਦੇਣਾ ਉਹਨੂੰ, 1 ਲੀਟਰ ਪਾਣੀ ਦੇ ਵਿੱਚ 1 ml ਪਾਉਣਾ। ਹੁਣ 1 ਲੀਟਰ ਪਾਣੀ ਦੇਖੋ ਤੁਹਾਡੇ ਕਿੰਨੇ ਬਰਡ ਪੀਣਗੇ ਹਨਾ, ਓਨੇ ਬਰਡ ਦੇ ਹਿਸਾਬ ਨਾਲ ਪਾਉਣਾ ਹੁੰਦਾ ਇਹ। ਤੀਜੀ ਦਵਾਈ ਹੈਗੀ ਆ ਬਾਈ ਬੈਨਡੌਕਸ, ਯਾਨੀ ਡੌਕਸੀਸਾਈਕਲਿਨ, ਇਹਦੇ ਵਿੱਚ ਸਾਲਟ ਹੁੰਦਾ ਬੈਨਡੌਕਸ। ਇਹ ਵੀ ਲਗਭਗ 1 ਗ੍ਰਾਮ 1 ਲੀਟਰ ਪਾਣੀ ਦੇ ਵਿੱਚ ਪੈਂਦਾ। ਫੋਟੋਆਂ ਉੱਪਰ ਚੱਲੀ ਜਾਂਦੀਆਂ ਸਕਰੀਨ ਦੇ, ਤੁਸੀਂ ਇਹ ਮੈਡੀਕਲ ਤੇ ਦਿਖਾ ਕੇ ਲੈ ਸਕਦੇ ਹੋ। ਇਹ CRD ਬਿਮਾਰੀਆਂ ਦੇ ਇਲਾਜ ਨੇ। ਇਦੂੰ ਬਾਅਦ ਜੇ ਕੋਈ CRD ਵੱਧਦੀ ਹੈ ਤਾਂ ਤੁਸੀਂ ਮੇਰਾ WhatsApp number ਚੱਲੀ ਜਾਂਦਾ ਬਾਈ, ਸਿਰਫ WhatsApp ਕਰਨਾ। ਜੇ ਤੁਹਾਨੂੰ ਜ਼ਿਆਦਾ ਕੋਈ ਦਿੱਕਤ ਲੱਗਦੀ ਹੈ ਤਾਂ ਤੁਸੀਂ WhatsApp ਕਰ ਸਕਦੇ ਹੋ, WhatsApp ਤੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂ। ਜੇ ਕੋਈ ਹੋਰ ਬਿਮਾਰੀ ਲੱਗਦੀ ਹੈ ਤੁਹਾਨੂੰ, ਦਿੱਕਤ ਲੱਗਦੀ ਹੈ ਆਪਣੇ ਬਰਡ ਨੂੰ, ਤਾਂ ਉਹ ਵੀ ਕਰ ਸਕਦੇ ਹੋ, ਉਹਦੀ ਵੀ ਤੁਹਾਨੂੰ ਜਾਣਕਾਰੀ ਮਿਲ ਜੂ। ਤਾਂ ਸੋ ਮੇਰਾ ਵੀਰ, ਕਮੈਂਟ ਦੇਖ ਕੇ, ਪਰਖ ਕੇ, ਗੱਲ ਪੂਰੀ ਸੁਣ ਕੇ ਫੇਰ ਕਰਿਆ ਕਰੋ। ਥੋੜ੍ਹੀ ਜਿਹੀ ਵੀਡੀਓ ਦੇਖ ਕੇ ਕਮੈਂਟਾਂ ਦੇ ਵੱਲ ਨਾ ਪੈ ਜਾਇਆ ਕਰੋ। ਸਿਰਫ ਕਮੈਂਟ ਕਰਨੇ ਸੌਖੇ ਹੁੰਦੇ ਆ, ਜਦੋਂ ਵਿੱਚ ਮੈਦਾਨ ਦੇ ਉਤਰਨਾ ਪੈਂਦਾ ਨਾ, ਉਦੋਂ ਪਤਾ ਲੱਗਦਾ ਕੀ ਨਿਬੜਦੀ ਹੈ ਤੇ ਕਿਵੇਂ ਨਿਬੜਦੀ ਹੈ। ਬਾਕੀ ਜਿਹੜੇ ਵੀਰ ਨੂੰ ਸ਼ੱਕ ਹੈ ਵੀ 10 ਮਿੰਟਾਂ ਦੇ ਵਿੱਚ ਇਹਦੀ ਮੁਰਗੀ ਨਹੀਂ ਠੀਕ ਹੋਈ, ਉਹ ਮੇਰੇ ਕੋਲੇ ਆ ਸਕਦਾ। ਮੈਂ ਉਹਨੂੰ ਬਕਾਇਦਾ ਫੋਨ ਦੇ ਵਿੱਚ ਵੀਡੀਓ ਪਈ ਹੈ, ਕਿਉਂਕਿ ਅੱਜ ਕੱਲ੍ਹ ਸਮਾਰਟਫੋਨ ਨੇ, ਹਰੇਕ ਨੂੰ ਇੰਨੀ ਕੁ ਤਾਂ ਨੌਲੇਜ ਆ। ਉਹ ਵੀਰ ਨੂੰ ਜਿਹਨੇ ਕਮੈਂਟ ਕਰਿਆ, ਉਹਨੂੰ ਇੰਨੀ ਕੁ ਤਾਂ ਨੌਲੇਜ ਹੋਊ ਵੀ ਜਿਹੜੀ ਆਪਾਂ ਫੋਟੋ ਖਿੱਚਦੇ ਆ ਜਾਂ ਕੋਈ ਵੀਡੀਓ ਪਾਉਣੇ ਆ, ਉਹਦੇ ਥੱਲੇ ਬਕਾਇਦਾ ਡੇਟ ਤੇ ਬਕਾਇਦਾ ਟਾਈਮ ਆਉਂਦਾ ਹੁੰਦਾ ਵੀ ਇਹ ਕਿਹੜੀ ਡੇਟ ਨੂੰ ਫੋਟੋ ਖਿੱਚੀ ਹੈ ਤੇ ਕਿੰਨੇ ਟਾਈਮ ਤੇ ਖਿੱਚੀ ਹੋਈ ਹੈ। ਉਹ ਮੈਂ ਤੁਹਾਨੂੰ ਵੀਡੀਓ ਦਿਖਾ ਦੂੰਗਾ ਵੀ ਜਦੋਂ ਬਿਮਾਰ ਸੀ ਮੁਰਗੀ ਉਦੋਂ ਕਿੰਨਾ ਟਾਈਮ ਸੀ, ਜਦੋਂ ਠੀਕ ਹੋ ਗਈ ਉਦੋਂ ਕਿੰਨੇ ਟਾਈਮ ਸੀਗਾ, ਉਹ ਵੀਡੀਓ ਥੱਲੇ ਮੈਂਸ਼ਨ ਹੋਊਗਾ। ਬਾਈ ਜਿਹੜਾ ਕਹਿੰਦਾ 10 ਮਿੰਟਾਂ 'ਚ ਠੀਕ ਨਹੀਂ ਹੋ ਸਕਦੀ ਮੁਰਗੀ, ਉਹ ਆ ਜੇ ਮੇਰੇ ਕੋਲੇ ਘਰੇ ਫਾਰਮ ਤੇ ਆ ਜੇ ਤੇ ਮੈਂ ਉਹਨੂੰ ਵੀਡੀਓ ਦਿਖਾ ਦੂੰਗਾ, ਫਿਰ ਉਹਦਾ ਸ਼ਾਇਦ ਚਿੱਤ ਟਿਕਾਣੇ ਆ ਜੇ ਵੀ ਹਾਂ ਬਾਈ ਠੀਕ ਹੋ ਗਈ 10 ਮਿੰਟਾਂ ਦੇ। ਬਾਕੀ ਇਹ ਗੱਲਾਂ ਦੇ ਵਿੱਚ ਨਾ ਪਿਆ ਕਰੋ, ਦਵਾਈ ਦੇ ਕੇ ਦੇਖ ਲਿਆ ਕਰੋ। 10 ਮਿੰਟਾਂ 'ਚ ਨਹੀਂ ਤੁਹਾਡਾ ਅੱਧੇ ਘੰਟੇ 'ਚ ਹੋ ਜੂ, ਅੱਧੇ ਘੰਟੇ 'ਚ ਨਹੀਂ 2 ਦਿਨਾਂ 'ਚ ਹੋ ਜੂ, 2 ਘੰਟੇ 'ਚ ਹੋ ਜੂ, 2 ਘੰਟੇ 'ਚ ਨਾ 5 ਘੰਟੇ 'ਚ ਹੋ ਜੂ, ਯਾਰ ਸ਼ਾਮ ਤੱਕ ਹੋ ਜੂ। ਠੀਕ ਹੋਣਾ ਚਾਹੀਦਾ ਆਪਾਂ ਨੂੰ ਚੀਜ਼, ਜਾਨਵਰ ਠੀਕ ਹੋਣ ਤੱਕ ਮਤਲਬ ਹੋਣਾ ਚਾਹੀਦਾ, ਉਹਦੇ ਟਾਈਮ ਤੱਕ ਮਤਲਬ ਨਹੀਂ ਹੋਣਾ ਚਾਹੀਦਾ ਵੀ ਉਹ 10 ਮਿੰਟ 'ਚ ਕਿਉਂ ਹੋ ਗਈ, ਉਹ 20 ਮਿੰਟ। ਹੋ ਸਕਦਾ ਮੇਰੇ ਵਾਲੇ ਬਰਡ ਨੂੰ CRD ਹਜੇ ਪਹਿਲੇ ਪੈਰ 'ਚ ਸਟਾਰਟ ਹੀ ਹੋ ਰਹੀ ਹੋਵੇ ਤਾਂ ਉਹ ਜਲਦੀ ਠੀਕ ਹੋ ਗਿਆ, ਜਾਂ ਕਿਵੇਂ ਵੀ ਲਾ ਲਓ ਜਾਂ ਕੁਛ ਵੀ ਵਜ੍ਹਾ ਲਾ ਲਓ, ਉਹ ਵਾਹਿਗੁਰੂ ਪਰਮਾਤਮਾ ਜਾਣਦਾ ਹੈ ਨਾ। ਆਪਾਂ ਟਾਈਮ ਵੱਲ ਨਾ ਪਿਆ ਕਰਕੇ, ਸਿਰਫ ਮੁੱਦੇ ਉਹ ਨਾ ਫੜਿਆ ਕਰਕੇ ਜੋ ਕਿਸੇ ਦਾ ਮਤਲਬ ਹੀ ਨਹੀਂ ਬਣਦਾ। ਜੇ ਦਵਾਈ ਦੇ ਸਕਦੇ ਆ, ਹੋ ਸਕਦਾ ਕਿਸੇ ਦਾ ਬਰਡ ਬਚਣਾ ਚਾਹੀਦਾ, ਟਾਈਮ ਨਾਲ ਨਹੀਂ ਮਤਲਬ ਹੁੰਦਾ। 1 ਘੰਟੇ 'ਚ ਬਚ ਜੇ, ਚਾਹੇ 10 ਮਿੰਟਾਂ 'ਚ ਬਚ ਜੇ, ਚਾਹੇ ਸਾਰੇ ਦਿਨ 'ਚ ਠੀਕ ਹੋ ਜੇ, ਚਾਹੇ 2 ਦਿਨਾਂ 'ਚ ਠੀਕ ਹੋ ਜੇ, ਪਰ ਠੀਕ ਹੋਣਾ ਚਾਹੀਦਾ ਕਿਸੇ ਦਾ ਬਰਡ ਬਾਈ, ਕਿਸੇ ਦਾ ਜਾਨਵਰ ਬਚਣਾ ਚਾਹੀਦਾ, ਕਿਉਂਕਿ ਇਹ ਬਹੁਤ ਮਿਹਨਤ ਤੇ ਬਹੁਤ ਖਰਚ ਨਾਲ ਪਲਦੇ ਆ, ਸੌਖੇ ਨਹੀਂ ਪਲ ਜਾਂਦੇ। ਤੇ ਸੋ ਮੇਰਾ ਵੀਰ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਅੱਗੇ ਸ਼ੇਅਰ ਕਰ ਦਿਓ ਦੱਬ ਕੇ, ਤੇ ਹੋਰ ਜਾਣਕਾਰੀ ਲਈ ਵੀਡੀਓ ਆਉਂਦੀਆਂ ਰਹਿਣੀਆਂ ਤੁਹਾਡੀ ਜਾਣਕਾਰੀ ਲਈ। ਤੁਸੀਂ ਵੀ ਕੋਈ ਪੁੱਛਣਾ ਤਾਂ WhatsApp ਕਰ ਲਿਓ ਮੈਨੂੰ, ਸਿਰਫ ਓਨਲੀ WhatsApp। ਧੰਨਵਾਦ।